ਤੁਸੀਂ ਸਰਫ ਐਕਸਲ ਦਾ ਲਿਕੁਇਡ ਲਿਜਾਂਦੇ ਆ, ਆਹ ਦੇਖੋ ਲਿਕੁਇਡ ਵਾ, ਸਰਫ ਐਕਸਲ ਦਾ ਲਿਕੁਇਡ ਲਿਜਾਂਦੇ ਆ, 540 ਚ ਵਾ, 4 ਲੀਟਰ ਵਾ, 540 ਲਿਖਿਆ ਆ, ਸਰਫ ਐਕਸਲ ਵਾ। ਤੇ ਰੇਟ ਉਹਦਾ ਲਿਖਿਆ 795 ਰੁਪਈਆ। ਦੇਖੋ ਜੀ, 795 ਰੁਪਈਏ ਲਿਖਿਆ ਹੋਇਆ ਰੇਟ, 795 ਰੁਪਈਏ ਇਹਦਾ ਰੇਟ ਵਾ ਤੇ ਉੱਦਾਂ ਇਹ ਲਾਇਆ 540। ਸਾਬਣ ਲੈਣਾ ਤੇ ਸਾਬਣ ਵੀ ਤੁਹਾਨੂੰ ਜਿਹੜਾ ਮਰਜ਼ੀ ਲੈ ਜਾਓ, ਚਾਹੇ ਨਿੰਬੂ ਵਾਲਾ ਲੈ ਜਾਓ, ਚਾਹੇ ਤੁਸੀਂ ਬਦਾਮਾਂ ਵਾਲਾ ਲੈ ਜਾਓ, ਹਨਾ। ਤੇ ਵੈਰਾਈਟੀ ਹਰ ਕੋਲ ਲੱਗੀ ਹੋਈ ਆ ਤੇ ਸਿਰਫ ਇਹ ਹੋਏਗਾ 75 ਰੁਪਏ 'ਚ। ਤੇ 75 ਰੁਪਏ 'ਚ ਤੁਹਾਨੂੰ ਪੰਜ ਚਾਕੀਆਂ, ਇਹ ਦੇਖੋ, ਪੰਜ ਚਾਕੀਆਂ ਤੁਹਾਨੂੰ ਮਿਲਦੀਆਂ 75 ਰੁਪਏ 'ਚ। ਇਹ ਦੇਖੋ, ਤੁਹਾਨੂੰ ਪੰਜ ਚਾਕੀਆਂ, ਇੱਕ, ਦੋ, ਤਿੰਨ, ਚਾਰ, ਪੰਜ ਨਾ, ਪੰਜ ਚਾਕੀਆਂ ਤਾਂ। ਇੱਧਰ ਤੁਸੀਂ ਸਾਹਮਣੇ ਦੇਖੋ ਕਾਊਂਟਰ ਤੇ ਕਿੰਨਾ ਰਸ਼ ਵਾ। ਅਕਸਰ ਸਮਾਨ ਵਧੀਆ ਹੋਊਗਾ, ਸਹੀ ਹੋਊਗਾ, ਰੇਟ ਵੀ ਵਧੀਆ ਆ, ਸਸਤਾ ਆ, ਵਧੀਆ ਸਮਾਨ ਹੋਊਗਾ ਕਿ ਦੁਨੀਆ ਇੰਨੀ ਆਉਂਦੀ ਆ, ਨਹੀਂ ਤੇ ਕੋਈ ਦੁਨੀਆ ਇੰਨੀ ਮੂਰਖ ਨਹੀਂ ਹੈਗੀ ਉੱਦਾਂ ਹੀ ਤੁਰੀ ਹੋਊ ਆ। ਤੇ ਬਾਹਰ ਤੁਹਾਨੂੰ ਗੱਡੀਆਂ ਵੀ ਦਿਖਾਈਆਂ ਆ, ਮੋਟਰਸਾਈਕਲ ਖੜੇ ਆ ਇੰਨੇ, ਹਨਾ। ਤੇ ਇਹ ਗੱਲ ਹੈਗੀ ਆ ਕਿ ਐਵੇਂ ਬੋਲਿਆ ਨਾ ਕਰੋ, ਪਹਿਲਾਂ ਦੇਖਿਆ ਕਰੋ, ਫਿਰ ਸੋਚਿਆ ਕਰੋ ਤੇ ਫਿਰ ਬੋਲਿਆ ਕਰੋ। 110 ਰੁਪਏ ਮਿਲ ਜੂਗੀ। ਤੇ ਜਿਹੜੇ ਬਰਾਊਨ ਚਾਵਲ ਖਾਣ ਦੇ ਸ਼ੌਕੀਨ ਆ ਤੇ 2-2 ਕਿਲੋ ਦੀਆਂ ਪੈਕਿੰਗਾਂ ਇਹਨਾਂ ਨੇ ਕੀਤੀਆਂ ਹੋਈਆਂ ਆ, ਰੇਟ ਉੱਤੇ ਲਿਖੇ ਹੋਏ ਆ। ਕੋਈ ਇੱਦਾਂ ਤੁਹਾਨੂੰ ਦਿੱਕਤ ਨਹੀਂ ਕਿ ਹਾਂ ਵੀ ਪਤਾ ਨਾ ਲੱਗੇ ਸਮਾਨ ਦਾ। ਬਰਾਊਨ ਚੌਲ ਜਿਹੜੇ ਖਾਂਦੇ ਆ, 2-2 ਕਿਲੋ ਦੀਆਂ ਪੈਕਿੰਗ ਰੇਟ ਲਿਖੇ ਹੋਏ ਆ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ woman collection ਤੇ ਘਰ ਦੀ ਹਰ ਕੋਈ ਜ਼ਰੂਰਤ ਵਾਲਾ ਸਮਾਨ, ਬਿਸਕੁਟ, ਭੁਜੀਆ, ਸਾਬਣ, ਘੇ, ਤੇਲ ਸਾਰਾ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਸਾਰੇ ਰੇਟ ਵੀ ਦੱਸਾਂਗੇ ਤੇ ਬਹੁਤ ਸਸਤਾ ਸਮਾਨ ਆ ਤੇ ਤੁਹਾਨੂੰ ਦਿਖਾਵਾਂਗੇ ਵੀ, ਤੇ ਵੀਡੀਓ ਨਾਲ ਬਣੇ ਰਹੀਓ। ਚਲੋ ਜੀ, ਦਿਖਾਉਂਦੇ ਹਾਂ ਜੀ। ਅਸੀਂ ਆ ਗਏ ਹਾਂ woman collection ਤੇ ਟਾਈਮ ਦੁਪਹਿਰ ਦੇ 12-1 ਦਾ ਟਾਈਮ ਹੋ ਗਿਆ ਤੇ ਤੁਸੀਂ ਆਪ ਵੀ ਦੇਖ ਸਕਦੇ ਹੋ ਕਿ ਕਾਫੀ ਜਾਣੇ ਸਮਾਨ ਲੈਣ ਆਉਂਦੇ ਆ ਤੇ ਦੇਖ ਸਕਦੇ ਇੱਧਰ ਵੀ, ਹਨਾ। ਤੇ ਜਿਨ੍ਹਾਂ ਨੂੰ ਇਹ ਵਹਿਮ ਆ ਕਿ ਹਾਂ ਵੀ ਸਸਤਾ ਆ, ਐਂ ਉਹ ਆ ਤੇ ਖਰਾ ਨਹੀਂ ਉਹ, ਤੇ ਉਹ ਜੇ ਇੰਨੇ ਇੰਨੇ ਲੋਕ ਆਉਂਦੇ ਲੈਣ ਤੇ ਕੋਈ ਵਧੀਆ ਹੋਊਗਾ ਤਾਂ ਹੀ ਆਉਂਦੇ ਲੈਣ, ਹਨਾ। ਤੇ ਜੇ ਖਰਾ ਹੋਊਗਾ ਤਾਂ ਹੀ ਲੈਣ ਆਉਂਦੇ, ਉੱਦਾਂ ਥੋੜ੍ਹੀ ਕੋਈ ਆਉਂਦਾ। ਨਵਾਂ ਸ਼ਹਿਰ ਦੀ ਗੱਡੀ ਸੀ। ਤੇ ਬਾਕੀ ਤੁਹਾਨੂੰ ਵੀਡੀਓ ਨਾਲ ਬਣੇ ਰਹੀਓ ਤੇ ਅੰਦਰ ਜਾ ਕੇ ਦਿਖਾਉਂਦੇ ਆ ਅੱਜ। ਤੇ ਲਓ ਜੀ, ਇਹਦਾ ਬਿਸਕੁਟ ਭੁਜੀਆ ਮਤਲਬ ਕਿ ਲੱਗਾ ਹੋਇਆ ਆ।
ਤੇ 38 ਚ ਮਿਲਦੀ ਨਹੀਂ ਹੈਗੀ ਇਹ ਚੀਜ਼।
ਹਾਂ, ਤੇ ਬਿਸਕੁਟ ਕੀ, ਭੁਜੀਆ ਕੀ, ਜਿਹੜਾ ਮਰਜ਼ੀ ਸਮਾਨ ਲੈ ਲਓ ਤੁਸੀਂ, ਬਿਸਕੁਟ, ਭੁਜੀਆ ਆਹ ਸਭ ਲੈਣ 38 ਰੁਪਏ ਚ ਵਾ। ਤੇ ਬਾਹਰ ਪ੍ਰਾਈਸ ਤੇ ਜ਼ਿਆਦਾ ਆ, ਜੇ ਇਹਦਾ ਪ੍ਰਾਈਸ
38 ਰੁਪਏ।
ਤੇ ਇਹ ਸਾਰਾ ਸਮਾਨ, ਬਿਸਕੁਟ, ਭੁਜੀਆ ਜੋ ਮਰਜ਼ੀ ਲੈ ਜਾਓ, 38 ਰੁਪਏ ਚ ਵਾ। ਤੇ ਆਹ 15-15 ਚ ਵਾ ਜੀ, ਆਹ ਲਓ।
ਆ ਵੀ 15 ਚ।
ਟਕੋਰੀਆਂ ਹਨਾ। ਕਟੋਰੀਆਂ ਵਗੈਰਾ, ਕਟੋਰੀਆਂ ਵਗੈਰਾ ਆ, ਭੁਜੀਆ ਆ, ਇਹ ਸਾਰਾ, ਇਹ ਦੋਨੇ ਚੀਜ਼ਾਂ 15 ਰੁਪਏ 'ਚ ਵਾ। ਤੇ ਬਾਕੀ ਤੁਹਾਨੂੰ ਆ ਮਟਰੀ, ਮੱਠੀਆਂ, ਇਹ ਤੁਹਾਨੂੰ ਪੈ ਜੂਗੀਆਂ 38 ਰੁਪਏ 'ਚ। ਇਹ ਸਾਰਾ ਭੁਜੀਆ ਜੋ ਵੀ ਆ 38 ਰੁਪਏ 'ਚ ਪੈਂਦਾ ਆ। ਤੇ ਦੇਖ ਸਕਦੇ ਸਮਾਨ ਲੱਗਾ ਹੋਇਆ ਆ। ਤੁਹਾਨੂੰ ਇਹ ਸਾਰਾ ਸਮਾਨ 38 38 ਰੁਪਏ 'ਚ ਲੱਗਾ। ਤੇ ਕਟੋਰੀਆਂ ਜਿਹੜੀਆਂ ਆ, ਕਟੋਰੀਆਂ ਮਿਲ ਜੂਗੀਆਂ ਤੁਹਾਨੂੰ 15 ਰੁਪਏ 'ਚ, ਹੈਂ?
ਇਹ ਜ਼ਿਆਦਾ ਚਲਾਉਣਾ ਹੈ, ਇਹ ਨਾ ਬੋਲਣ ਲੱਗੇ।
ਹਾਂ, 38 ਰੁਪਏ 'ਚ। ਤੇ ਇਹ ਵੀ ਤੁਹਾਨੂੰ 15 ਰੁਪਏ 'ਚ ਮਿਲ ਜੂਗੀ ਤੇ ਕਟੋਰੀਆਂ ਵੀ 15 ਰੁਪਏ 'ਚ, ਬਾਕੀ 38 38 ਰੁਪਏ 'ਚ ਵਾ। ਤੇ ਦੇਖ ਸਕਦੇ ਆ ਸਮਾਨ ਕਾਫੀ ਲੱਗਾ ਹੋਇਆ ਆ। ਤੇ ਇੱਧਰ ਫਰੂਟੀਆਂ ਵਗੈਰਾ ਵੀ ਲੱਗ ਗਈਆਂ ਆ। ਠੰਡੇ ਦੀਆਂ ਬੋਤਲਾਂ ਤੁਸੀਂ ਜਿਹੜੀ ਮਰਜ਼ੀ ਲੈ ਜਾਓ। ਇਹਦੇ ਜੇ ਦੇਖਣਾ ਤੇ ਇਹਦਾ ਪਿੱਛੇ ਬਲੌਗ ਅਸੀਂ ਪਾਇਆ ਹੋਇਆ ਠੰਡੇ ਦੀਆਂ ਬੋਤਲਾਂ ਦਾ, ਤੇ ਪ੍ਰਾਈਜ਼ ਉਹੀ ਆ ਕਿ ਬਹੁਤ ਆ ਗਿਆ ਸਮਾਨ ਹਰ ਇੱਕ ਤਰ੍ਹਾਂ ਦਾ, ਤੇ ਠੰਡਾ ਵੀ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ। ਵਧੀਆ ਆ, ਇਹ ਨਹੀਂ ਹੈਗਾ ਮਾੜਾ ਚੀਜ਼ ਵਾ, ਵਧੀਆ ਚੀਜ਼ ਵਾ ਤੇ ਕੰਪਨੀ ਦੀ ਆ। ਜੈਸਮਿਨ ਆਇਲ ਜਾਣਾ ਤੇ ਇਹ ਵੀ ਦੇਖੋ 40 ਰੁਪਏ 'ਚ ਬੋਤਲਾਂ ਆਉਂਦੀਆਂ ਜੈਸਮਿਨ ਆਇਲ ਦੀਆਂ। ਛੋਟੀ ਬੋਤਲ ਜਿਹੜੀ ਆ 40 ਰੁਪਏ 'ਚ ਜੈਸਮਿਨ ਆਇਲ ਦੀ, ਤੇ ਲਿਜਾ ਸਕਦੇ ਆ। ਇਹ ਗਲੂਕੋਸ ਡੀ ਆ, ਤੇ ਉੱਪਰ ਇਹ ਜਿਹੜੀ ਦੇਸੀ ਜੜੀਆਂ ਬੂਟੀਆਂ ਵਾਲਾ ਹੇਅਰ ਆਇਲ ਆ, ਕੇਸ਼ਮੂਲ। ਤੇ ਇੱਧਰ ਵੀ ਜੈਸਮਿਨ ਆਇਲ ਵਾ, ਇਹ ਵੀ ਤੁਹਾਨੂੰ ਸਸਤਾ ਮਿਲ ਜੂਗਾ। ਤੇ ਵੱਡੀਆਂ ਬੋਤਲਾਂ ਮਿਲ ਜੂਗੀਆਂ, ਛੋਟੀਆਂ ਬੋਤਲਾਂ ਵੀ ਹੈਗੀਆਂ ਆ। ਤੇ ਬਾਕੀ ਇੱਧਰ ਜਵੈਣ ਤੁਹਾਨੂੰ ਆ 24 ਰੁਪਏ 'ਚ, ਜਵੈਣ ਲੈ ਜਾਓ 24 ਰੁਪਏ 'ਚ, ਹੈ ਨਾ।
ਜਵੈਣ 24 ਰੁਪਏ ਚ। ਜਵੈਣ।
ਤੇ ਇਹ ਵੀ ਪੈਕਟ ਇੱਦਾਂ ਹੀ ਆ ਜਵੈਣ ਦੇ 24 ਰੁਪਏ 'ਚ ਵਾ। ਤੇ ਇਹ ਨੀਚੇ ਵੀ ਹਲਦੀ, ਤੇ ਇੱਧਰ ਲਾਲ ਮਿਰਚ ਪਾਊਡਰ, ਤੇ ਇੱਧਰ ਬੜੀ ਵੀ ਤੁਹਾਨੂੰ ਮਿਲ ਜੂਗੀ। ਤੇ 40 40 ਰੁਪਏ ਲਿਖਿਆ ਹੋਇਆ ਇੱਧਰ। ਤੇ ਜੇ ਤੁਸੀਂ ਬੜੀ ਲੈ ਜਾਣੀ ਆ, ਮਾਹਾਂ ਦੀ ਬੜੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ
45 ਰੁਪਏ ਚ।
ਦੇਖੋ ਜੀ, ਮਾਹਾਂ ਦੀਆਂ ਬੜੀਆਂ ਆ, ਤੇ ਇਹ ਵੀ ਤੁਹਾਨੂੰ 40 ਰੁਪਏ 'ਚ ਮਿਲ ਜੂਗਾ। ਤੇ ਇਹ ਦੇਖੋ ਲੱਗੀਆਂ ਹੋਈਆਂ। ਤੇ ਬਾਕੀ ਇੱਧਰ ਤੁਹਾਨੂੰ 45 ਰੁਪਏ 'ਚ ਮਸਾਲੇ, ਚਨਾ ਮਸਾਲਾ ਮਿਲ ਜੂਗਾ 45 ਰੁਪਏ 'ਚ ਜੀ।
45 ਰੁਪਏ ਚ ਮਸਾਲਾ। 45, 50।
ਤੇ ਇੱਧਰ ਹਲਦੀ ਵੀ ਲੱਗੀ ਹੋਈ ਹੈ ਨੀਚੇ, ਤੇ ਮਿਰਚਾਂ ਵੀ, ਮਸਾਲਾ, ਬਿਰਿਆਨੀ ਮਸਾਲਾ ਸਾਰਾ ਤੁਹਾਨੂੰ ਮਿਲ ਜੂਗਾ। ਇਹ ਵੀ ਹਲਦੀ ਆ।
35 ਰੁਪਏ ਚ।
ਤੇ ਕਿਹੜਾ ਇਹ? ਗਰਮ ਮਸਾਲਾ 35 ਰੁਪਏ 'ਚ ਲਿਖਿਆ ਹੋਇਆ, ਦੇਖੋ ਗਰਮ ਮਸਾਲਾ, ਇਹ ਤੁਹਾਨੂੰ 35 ਰੁਪਏ 'ਚ ਮਿਲ ਜੂਗਾ ਜੀ। ਤੇ ਇੱਧਰ ਰਾਜਮਾ ਮਸਾਲਾ, ਇਹ ਵੀ 45 ਰੁਪਏ 'ਚ ਵਾ ਰਾਜਮਾ ਮਸਾਲਾ। ਤੇ ਇੱਧਰ 50।
24 ਰੁਪਏ ਚ।
ਤੇ ਬਟਰ ਪਨੀਰ ਮਸਾਲਾ, ਤੇ ਇਹ ਵੀ ਤੁਹਾਨੂੰ 50 ਰੁਪਏ 'ਚ ਮਿਲ ਜੂਗਾ।
24, 24। ਆਹ ਤੇ ਲਿਖਿਆ ਹੈ।
ਤੇ ਇੱਧਰ ਵੀ ਉੱਪਰ ਚਨਾ ਮਸਾਲਾ ਆ, ਇਹ ਵੀ ਤੁਹਾਨੂੰ ਮਿਲ ਜੂਗਾ। ਬਟਰ ਪਨੀਰ ਮਸਾਲਾ ਵੀ ਤੁਹਾਨੂੰ ਮਿਲ ਜੂਗਾ, ਪਾਓ ਭਾਜੀ ਮਸਾਲਾ ਵੀ ਮਿਲ ਜੂਗਾ, ਹਨਾ। ਤੇ ਰਾਜਸਥਾਨੀ ਗਰਮ ਮਸਾਲਾ ਇਹ ਵੀ ਮਿਲ ਜੂਗਾ, ਰਾਜਮਾ ਮਸਾਲਾ ਮਿਲ ਜੂਗਾ। ਤੇ ਹਰ ਇੱਕ ਤਰ੍ਹਾਂ ਦੇ ਮਸਾਲੇ ਦੀਆਂ ਡੱਬੀਆਂ ਆ। 35 ਰੁਪਏ ਆਪ ਰਾਜਮਾ ਮਸਾਲਾ, 45 ਰੁਪਏ, 50 ਰੁਪਏ ਰਾਜਸਥਾਨੀ ਗਰਮ ਮਸਾਲਾ, ਹਨਾ। ਤੇ ਇੱਧਰ ਬਟਰ ਪਨੀਰ ਮਸਾਲਾ, ਇਹ ਵੀ ਤੁਹਾਨੂੰ 50 ਰੁਪਏ 'ਚ ਮਿਲ ਜੂਗਾ। ਇੱਧਰ ਪਾਓ ਭਾਜੀ ਮਸਾਲਾ, ਇਹ ਵੀ ਤੁਹਾਨੂੰ 45 ਰੁਪਏ 'ਚ ਲਿਖੇ ਹੋਏ ਆ ਰੇਟ, ਐਦਾਂ ਕੁਛ ਨਹੀਂ ਕਿ ਰੇਟ ਨਹੀਂ ਲਿਖੇ ਹੈਗੇ। ਬਲੈਕ ਪੇਪਰ ਪਾਊਡਰ, ਹਨਾ, ਇਹ ਵੀ ਤੁਹਾਨੂੰ 100 ਰੁਪਏ 'ਚ ਡੱਬੀ ਮਿਲ ਜੂਗੀ। ਤੇ ਇਹ ਦੇਖੋ, ਇੱਧਰ ਵੀ ਜਿੰਜਰ ਪਾਊਡਰ, ਜਿੰਜਰ ਪਾਊਡਰ ਵੀ ਤੁਹਾਨੂੰ ਮਿਲ ਜੂਗਾ, ਬਲੈਕ ਪੇਪਰ ਵੀ ਪਾਊਡਰ ਮਿਲ ਜੂਗਾ, ਕਾਲੀ ਮਿਰਚ ਦਾ ਪਾਊਡਰ ਵੀ ਮਿਲ ਜੂਗਾ ਤੇ ਜੀਰਾ ਪਾਊਡਰ ਵੀ ਮਿਲ ਜੂਗਾ। 65 ਰੁਪਏ, 60 ਰੁਪਏ ਡੱਬਾ ਆ। ਦੇਖੋ ਜੀ, ਦੇਖ ਸਕਦੇ ਹੋ। ਕਸਤੂਰੀ ਮੇਥੀ, ਕਸਤੂਰੀ ਮੇਥੀ ਵੀ ਤੁਹਾਨੂੰ ਮਿਲ ਜੂਗੀ। ਤੁਸੀਂ ਹਰੀ ਮਹਿੰਦੀ ਲੈਣੀ ਤਾਂ ਹਰੀ ਮਹਿੰਦੀ ਵੀ ਮਿਲ ਜੂਗੀ ਜੀ। ਤੇ ਇੱਧਰ ਹਿੰਗ, ਹਿੰਗ ਵੀ ਤੁਹਾਨੂੰ ਮਿਲ ਜੂਗੀ। ਇੱਧਰ ਜੀਰਾ ਪਾਊਡਰ ਵੀ ਮਿਲ ਜੂਗਾ 65 ਰੁਪਏ 'ਚ। ਇੱਧਰ ਵੀ ਬਲੈਕ ਪੇਪਰ ਵਗੈਰਾ ਲੱਗਾ ਹੋਇਆ ਹੈ ਪਾਊਡਰ, ਤੇ ਇਹ ਬਹੁਤ ਸਸਤਾ ਹੈ। ਇੱਧਰ ਵੱਡੀਆਂ ਤੁਸੀਂ ਜੈਸਮਿਨ ਦੀਆਂ ਤੇਲ ਦੀਆਂ ਬੋਤਲਾਂ ਲੈਣੀਆਂ, ਵੱਡੀਆਂ ਮਿਲ ਜੂਗੀ ਓਇਲ ਦੀਆਂ। ਇੱਧਰ ਮਹਿੰਦੀ ਵੀ ਇੱਧਰ 330 ਰੁਪਏ ਦੀ, ਇਹ ਦੇਖੋ, 330 ਰੁਪਏ ਦੀ ਆ। ਲੋ ਜੀ, ਇਹ 330 ਦੀ ਆ ਅਲਮੌਂਡ ਡ੍ਰੌਪਸ ਦੀ, ਹਨਾ। ਇਹ 330 ਰੁਪਏ ਦੀ 625 ਮਿਲੀਲੀਟਰ ਮਿਲਦੀ ਆ। ਤੇ ਇਹ ਵੀ ਬੋਤਲ ਕਾਫੀ ਵੱਡੀ ਆ, ਦੇਖ ਸਕਦੇ ਆ, ਬਹੁਤ ਸਸਤੀਆਂ ਲੱਗੀਆਂ ਹੋਈਆਂ ਆ। ਰੇਟ ਉੱਪਰ ਲਿਖੇ ਹੋਏ ਆ। ਇੱਧਰ ਜੈਸਮਿਨ ਆਇਲ ਵੀ ਤੁਹਾਨੂੰ ਮਿਲ ਜੂਗਾ, ਜੀਵੋ।
420 ਦਾ।
ਹਾਂ।
600 ਰੁਪਏ ਦਾ।
ਜੀਵੋ ਤੇਲ, ਓਲਿਵ ਆਇਲ ਜਿਹੜਾ ਜੀਵੋ ਦਾ ਓਲਿਵ ਆਇਲ ਵਾ, ਇਹ ਵੀ ਤੁਹਾਨੂੰ ਮਿਲ ਜੂਗਾ 600 ਰੁਪਏ 'ਚ ਜੀ। ਤੇ ਇੱਧਰ ਗੈਸ ਫਾਸਟ ਵਾਲਾ ਵੀ ਤੁਹਾਨੂੰ ਮਿਲ ਜੂਗਾ, ਲੈਮਨ ਦਾ। ਗੈਸ ਫਾਸਟ ਵਾਲਾ ਵੀ ਤੁਹਾਨੂੰ, ਕਿੰਨੀਆਂ ਡੱਬੀਆਂ ਇਹਦੇ ਵਿੱਚ ਹੋ ਗਈਆਂ?
ਇਹ
420 ਦਾ ਲਿਖਿਆ ਹੋਇਆ ਆ ਤੇ ਇਹਦੇ ਵਿੱਚ ਬਾਹਰ ਦੇਖ ਲੈਣੀ ਸੀ ਕਿੰਨੀਆਂ ਡੱਬੀਆਂ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਗੈਸ ਦਾ, ਲੈਮਨ ਫਲੇਵਰ ਦਾ। ਤੇ ਇੱਧਰ ਨੀਚੇ ਗੈਸ ਫਾਸਟ ਜੀਰੇ ਵਾਲਾ ਹੈ, ਇਹ ਵੀ 840 ਰੁਪਏ ਦਾ ਲਿਖਿਆ ਹੈ ਡੱਬਾ। ਜੇ ਤੁਸੀਂ ਡੱਬਾ ਲੈ ਜਾਣਾ 840 ਚ, ਉੱਦਾਂ ਇਹ 8-10 ਰੁਪਏ ਦੀ ਪੈਂਦੀ ਹੈ ਉਹ। ਇੱਕ ਪੈਕਟ ਸ਼ਾਇਦ 8-7 ਰੁਪਏ ਦਾ ਪੈਂਦਾ ਹੈ। ਤੇ ਇੱਧਰ ਲਾਈਫ ਬੁਆਏ ਵੀ ਮਿਲ ਜੂਗਾ ਤੁਹਾਨੂੰ। ਤੇ ਇੱਧਰ ਤੁਹਾਨੂੰ ਟੋਮੈਟੋ ਸੌਸ ਵੀ ਮਿਲ ਜੂਗੀ। ਇਹ ਦੇਖੋ ਲਿਖਿਆ ਹੋਇਆ ਆ, 1.2 ਕਿਲੋ ਲੱਗੀਆਂ ਹੋਈਆਂ ਆ। ਤੇ ਇੱਧਰ ਪਾਣੀ ਪੂਰੀ ਮਸਾਲਾ, ਸਟਾਈਲ। ਤੇ ਇਹ ਪਾਣੀ ਪੂਰੀ ਵੀ ਤੁਹਾਨੂੰ ਮਿਲ ਜੂਗਾ ਮਸਾਲਾ। ਤੇ ਲੋ ਜੀ, ਪ੍ਰਾਈਸ ਲਿਖਿਆ ਹੋਣਾ ਇੱਥੇ। ਲੋ ਜੀ, ਇਹਦੇ ਵਿੱਚ ਤੁਹਾਨੂੰ ਪਾਣੀ ਪੂਰੀ ਮਸਾਲਾ ਤੇ ਵਿੱਚ ਹੀ ਪਾਣੀ ਪੂਰੀ ਦੀਆਂ ਆਹ ਦੇਖੋ ਆਹ, ਤੇ ਵਿੱਚ ਹੀ ਗੋਲ ਗੱਪੇ ਜਿਹੜੇ ਆ, ਤੇ ਘਰ ਜਾ ਕੇ ਤਲ ਸਕਦੇ ਆ। ਤੇ ਇਹ ਮਸਾਲਾ ਆ, ਨਾਲ ਹੀ ਮਸਾਲਾ ਆ, ਅਸੀਂ ਕਿਹਾ ਇਕੱਲਾ ਮਸਾਲਾ ਨਹੀਂ, ਵਿੱਚ ਹੀ ਪਾਣੀ ਪੂਰੀ ਤੁਹਾਨੂੰ ਵਿੱਚ ਹੀ ਮਸਾਲਾ ਮਿਲ ਜੂਗਾ ਜੀ। ਇੱਥੇ ਦੇਖੋ ਲੱਗੇ ਹੋਏ ਆ ਇੱਥੇ, ਤੇ ਉੱਪਰ ਪਾਣੀ ਪੂਰੀ ਮਸਾਲਾ ਉਹ ਵੀ ਮਿਲ ਜੂਗਾ ਤੁਹਾਨੂੰ। ਇਹ ਦੇਖੋ, ਉੱਪਰ ਜਿਹੜਾ ਆ ਕੱਲਾ ਮਸਾਲਾ ਹੈ ਤੇ ਇਹ ਵਿੱਚੇ ਪਾਣੀ ਪੂਰੀ ਦੇ ਤੁਹਾਨੂੰ ਮਿਲ ਜੂਗੀਆਂ। ਇਹ ਦੇਖੋ, ਤੇ ਵਿੱਚੇ ਮਸਾਲਾ ਤੁਹਾਨੂੰ ਮਿਲ ਜੂਗਾ ਪੈਕਟ ਦੋ। ਤੇ ਤੁਸੀਂ ਮਿਕਸ ਫਰੂਟ ਜੈਮ ਲੈਣਾ, ਇਹ ਵੀ ਤੁਹਾਨੂੰ ਮਿਲ ਜੂਗਾ ਮਿਕਸ ਫਰੂਟ ਜੈਮ। ਤੇ ਇੱਧਰ ਅਚਾਰ ਵੀ ਤੁਹਾਨੂੰ ਕਿਲੋ ਕਿਲੋ ਦੇ ਡੱਬੇ ਮਿਲ ਜੂਗੇ, ਹੈ ਨਾ। ਤੇ ਇੱਧਰ ਕੌਫੀ ਪਾਊਡਰ ਲੈਣਾ ਆ, ਕੌਫੀ ਪਾਊਡਰ ਵੀ ਤੁਹਾਨੂੰ ਮਿਲ ਜੂਗਾ। ਤੇ ਦੇਖੋ ਜੀ, ਤੇ ਮਤਲਬ ਕਿ ਹਰ ਕੋ ਆਮਲਾ ਮੁਰੱਬਾ ਲੈਣਾ ਆ, ਕੈਂਡੀ ਲੈਣੀ ਆ, ਕੈਂਡੀ ਵੀ ਲੱਗੀ ਆ, 40-40 ਰੁਪਏ 'ਚ ਕੈਂਡੀਆਂ ਲੱਗੀਆਂ। ਮਤਲਬ ਕਿ ਤੁਹਾਨੂੰ ਹਰ ਇੱਕ ਘਰ ਦੀ ਜ਼ਰੂਰਤ ਵਾਲਾ ਸਮਾਨ, ਕਿਚਨ ਦੀ ਜ਼ਰੂਰਤ ਵਾਲਾ ਸਮਾਨ ਤੁਹਾਨੂੰ ਹਰ ਇੱਕ ਮਿਲ ਜੂਗਾ ਇੱਥੇ। ਉਹ ਕਿੱਥੇ ਮਿਲਣਾ? Woman collection 'ਚ ਮਿਲਦਾ। ਤੇ ਤੁਸੀਂ ਰਸ਼ ਵੀ ਤੁਸੀਂ ਦੇਖ ਸਕਦੇ ਹੋ, ਜਿਹੜੇ ਕਹਿੰਦੇ ਹਾਂ ਵੀ ਇੱਥੇ ਮਤਲਬ ਕਿ ਘਟੀਆ ਸਮਾਨ ਵਾ ਜਾਂ ਇੱਦਾਂ ਆ ਉੱਦਾਂ ਆ, ਉਹ ਇਹ ਵੀ ਦੇਖ ਲੈਣ ਕਿ ਦੇਖੋ ਰਸ਼ ਕਿੰਨਾ ਪਿਆ ਹੋਇਆ ਆ। ਤੇ ਹਜੇ 1 ਵਜੇ ਦਾ ਟਾਈਮ ਆ ਦੁਪਹਿਰ ਦਾ, ਤੇ ਉਸ ਟਾਈਮ ਵੀ ਰਸ਼ ਬਹੁਤ ਪਿਆ ਹੋਇਆ ਜੀ।
ਗੈਸ ਖਤਮ ਹੋ ਗਈ ਹੈ ਇੱਥੇ। ਗੈਸ ਖਤਮ ਹੋ ਗਈ ਹੈ।
ਇਹ ਵਿਸ਼ਾਲ ਕੰਪਨੀ ਹੈ ਨਾ, ਵਿਸ਼ਾਲ ਕੰਪਨੀ ਦਾ ਸਾਬਣ ਜੇ ਲੈਂਦੇ ਆ ਤੇ ਇਹ ਤੁਹਾਨੂੰ ਪੈ ਜਾਂਦਾ ਆ 70 ਰੁਪਏ 'ਚ। ਤੇ ਇਹ ਚਾਰ ਚਾਰ ਵਾ। ਤੇ ਜੇ ਆ ਭਾਂਡੇ ਬਰਤਨ ਸਾਫ਼ ਕਰਨ ਵਾਲਾ ਹੈ ਨਾ, ਡਿਸ਼ ਵਾਸ਼ ਲੈਂਦੇ ਆ, ਤੇ ਇਹ ਗੋਲਡ ਦਾ ਹੈ ਨਾ, ਲੈਮਨ ਵਾਲਾ ਆ, ਤੇ ਇਹ ਕਿੰਨੇ 'ਚ ਲਿਖਿਆ? 30 ਰੁਪਏ 'ਚ ਮਿਲਦਾ ਹੈ ਜੀ। ਬਹੁਤ ਸਸਤਾ ਸਮਾਨ ਆ। ਬਾਕੀ ਤੁਹਾਨੂੰ ਰਸ਼ ਵੀ ਦਿਖਾ ਦਿੱਤਾ, ਇੱਦਾਂ ਨਹੀਂ ਹੈਗਾ ਕਿ ਘਟੀਆ ਸਮਾਨ ਹੋਵੇ ਤਾਂ ਕੋਈ ਦੁਕਾਨ ਤੇ ਆਉਂਦਾ ਵੀ ਨਹੀਂ ਹੁੰਦਾ। ਇਹ ਗੱਲ ਆਪਣੀ ਹੈਗੀ ਆ। ਤੇ ਇੱਧਰ ਤੁਸੀਂ ਦੇਖ ਲਓ ਰਸ਼ ਹੈ ਨਾ, ਤੇ ਉੱਧਰ ਦੇਖ ਲਓ, ਉਹ ਸਾਹਮਣੇ ਦੇਖੋ ਰਸ਼ ਕਿੰਨਾ ਆ, ਉੱਧਰ ਦੇਖੋ ਜੀ। ਤੇ ਇੱਦਾਂ ਨਾ ਸਮਝਿਆ ਕਰੋ ਕਿ ਦੁਕਾਨ ਤੇ ਜੇ ਅਕਸਰ ਚੀਜ਼ ਹੋਊਗੀ ਤੇ ਵਧੀਆ ਹੋਊਗੀ ਤੇ ਲੋਕੀ ਆਉਂਦੇ ਆ। ਦੇਸੀ ਘਿਓ ਤੁਸੀਂ ਕ੍ਰਿਸ਼ਨਾ ਕੰਪਨੀ ਦਾ ਨਾ, ਕ੍ਰਿਸ਼ਨਾ ਕੰਪਨੀ ਦਾ 500, 1500 ਦਾ ਡੱਬਾ ਆ। ਹਰ ਇੱਕ ਡੱਬਾ ਤੁਸੀਂ ਛੋਟਾ ਡੱਬਾ ਲਿਜਾਣਾ, ਛੋਟਾ ਲਿਜਾ ਸਕਦੇ, ਵੱਡਾ ਲਿਜਾਣਾ, ਵੱਡਾ ਲਿਜਾ ਸਕਦੇ। ਉੱਧਰ 1500 ਰੇਟ ਵੱਡਾ ਡੱਬੇ ਆ। ਪੀਪੇ ਵੀ ਤੁਹਾਨੂੰ ਮਿਲ ਜੂਗੇ ਦੇਸੀ ਘਿਓ ਦੇ। ਤੇ ਇੱਧਰ ਡਾਲਡਾ ਘਿਓ ਆ, ਤੇ ਡਾਲਡਾ ਘਿਓ ਵੀ ਤੁਸੀਂ 151 ਰੁਪਏ 'ਚ ਡਾਲਡਾ ਘਿਓ ਆ, ਇਹ ਦੇਖ ਸਕਦੇ ਆ। ਤੇ ਡਾਲਡਾ ਘਿਓ ਵੀ 151 ਰੁਪਏ 'ਚ ਤੁਹਾਨੂੰ ਮਿਲ ਜੂਗਾ, ਦੇਸੀ ਘਿਓ ਮਿਲ ਜੂਗਾ। ਤੇ ਬਾਕੀ ਦੁਨੀਆ ਤਾਂ ਤੁਹਾਨੂੰ ਦਿਖਾਈ ਦਿੱਤੀ ਕਿ ਕਿੰਨੀ ਕੁ ਹੈਗੀ ਆ। ਇੱਧਰ ਤੁਸੀਂ ਸਾਹਮਣੇ ਦੇਖੋ ਕਾਊਂਟਰ ਤੇ ਕਿੰਨਾ ਰਸ਼ ਵਾ। ਅਕਸਰ ਸਮਾਨ ਵਧੀਆ ਹੋਊਗਾ, ਸਹੀ ਹੋਊਗਾ, ਰੇਟ ਵੀ ਵਧੀਆ ਆ, ਸਸਤਾ ਆ, ਵਧੀਆ ਸਮਾਨ ਹੋਊਗਾ ਕਿ ਦੁਨੀਆ ਇੰਨੀ ਆਉਂਦੀ ਆ, ਨਹੀਂ ਤਾਂ ਕੋਈ ਦੁਨੀਆ ਇੰਨੀ ਮੂਰਖ ਨਹੀਂ ਹੈਗੀ ਕਿ ਉੱਦਾਂ ਹੀ ਤੁਰੀ ਹੋਊ ਆ। ਤੇ ਬਾਹਰ ਤੁਹਾਨੂੰ ਗੱਡੀਆਂ ਵੀ ਦਿਖਾਈਆਂ ਆ, ਮੋਟਰਸਾਈਕਲ ਖੜ੍ਹੇ ਆ ਇੰਨੇ, ਹਨਾ। ਤੇ ਇਹ ਗੱਲ ਹੈਗੀ ਆ ਕਿ ਐਵੇਂ ਬੋਲਿਆ ਨਾ ਕਰੋ, ਪਹਿਲਾਂ ਦੇਖਿਆ ਕਰੋ, ਫਿਰ ਸੋਚਿਆ ਕਰੋ ਤੇ ਫਿਰ ਬੋਲਿਆ ਕਰੋ। ਤੇ ਦੁਨੀਆ ਮੂਰਖ ਨਹੀਂ ਹੈਗੀ, ਉੱਦਾਂ ਹੀ ਤੁਰੀ ਹੋ, ਇੰਨੀ ਦੁਨੀਆ ਲੈਣ ਆਉਂਦੀ ਸਮਾਨ। ਸਾਹਮਣੇ ਦੇਖ ਸਕਦੇ ਤੁਸੀਂ। ਲੋ ਜੀ, ਆਹ ਬੋਤਲਾਂ ਆ, 330 ਦੀ ਪੇਟੀ ਆ, 6 ਬੋਤਲਾਂ ਆ। ਤੇ ਮਿਕਸ ਜੂਸ ਵੀ ਮਿਲ ਜੂਗਾ, ਲੀਚੀ ਦਾ ਵੀ ਜੂਸ ਤੁਹਾਨੂੰ ਮਿਲ ਜੂਗਾ। ਇਹ ਦੇਖੋ ਜੀ, 330 ਦੀਆਂ 6 ਪੇਟੀਆਂ ਆ, 6 ਬੋਤਲਾਂ ਆ ਜੀ ਇਹ 'ਚ। ਪੇਟੀਆਂ ਇੱਧਰ ਲੱਗੀਆਂ ਪਈਆਂ, ਦੇਖ ਸਕਦੇ ਆ। ਲੀਚੀ ਦਾ ਜੂਸ ਹੈ, ਇਹ ਦੇਖੋ। ਕੋਈ ਵੀ ਡਰਿੰਕ ਤੁਸੀਂ ਲਿਜਾ ਸਕਦੇ, ਚਾਹੇ ਲੀਚੀ ਦਾ, ਚਾਹੇ ਮਿਕਸ, ਕੁਛ ਵੀ ਲੈ ਜਾਓ। ਤੇ ਇਹ ਦੇਖੋ ਜੀ, 330 'ਚ 6 ਬੋਤਲਾਂ ਆ। ਤੇ ਬਾਕੀ ਇਹ ਦੇਖੋ, ਦੇਖ ਸਕਦੇ ਆ, ਇਹ ਦੇਖੋ। ਹਾਂਜੀ, ਮਿਕਸ, ਓਕੇ ਓਕੇ। ਲੋ ਜੀ, ਇਹ ਵੀ ਮਿਕਸ ਜੂਸ ਚਾਹੇ ਤੁਸੀਂ ਲੈ ਲਓ ਨਾ, ਮਿਕਸ ਜੂਸ ਵੀ ਤੁਹਾਨੂੰ। ਇਹ ਦੇਖੋ, ਗਾਵਾ ਦਾ ਆ, ਗਾਵਾ ਦਾ ਵੀ ਤੁਹਾਨੂੰ ਮਿਕਸ ਵੀ ਮਿਲ ਜੂਗਾ। 330 ਦੀ ਪੇਟੀ ਆ ਤੇ 6 ਬੋਤਲਾਂ ਇਹਦੇ ਵਿੱਚ ਦੇਖ ਸਕਦੇ, 6 ਬੋਤਲਾਂ ਇਦਾਂ ਮਿਲਦੀਆਂ ਆ। ਤੇ ਜਿੱਦਾਂ ਚਾਰ ਬੋਤਲਾਂ, ਦੋ ਛੇ, ਛੇ ਬੋਤਲਾਂ 330 ਰੁਪਏ ਦੀ ਪੇਟੀ ਆਉਂਦੀ ਹੈ ਇਹ। ਤੇ 2 ਲੀਟਰ ਦੀ ਬੋਤਲ ਹੈ ਇਹ, ਤੇ ਤੁਹਾਨੂੰ ਮਿਲ ਜੂਗੀ 330 ਰੁਪਏ 'ਚ। ਇਹ ਦੇਖੋ, ਇੱਧਰ ਲੱਗੀਆਂ ਪਈਆਂ। ਬਾਕੀ ਠੰਡੇ ਦੀਆਂ ਪੇਟੀਆਂ ਵੀ ਤੁਹਾਨੂੰ ਲੱਗੀਆਂ ਮਿਲ ਜੂਗੀਆਂ। ਕੀ ਤੁਹਾਨੂੰ ਠੰਡੇ ਦੀ ਜਿਹੜੀ ਆ ਸਪਰਾਈਟ ਵਾ, ਫੈਂਟਾ ਆ, ਲਿਮਕਾ, ਇਹ 225 ਲੀਟਰ ਦੀ ਆ ਬੋਤਲ। ਬਾਕੀ ਜੇ ਤੁਸੀਂ ਇਹਦਾ ਪ੍ਰਾਈਸ ਦੇਖਣਾ ਤਾਂ ਸਾਡੇ ਪਿੱਛੇ ਵੀਡੀਓ ਪਾਈ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਜਾ ਕੇ ਸਾਡੀ ਵੀਡੀਓ, ਤੇ ਉਹਦੇ ਤੇ ਸਾਰਾ ਪ੍ਰਾਈਸ ਠੰਡੇ ਦੀ ਬੋਤਲਾਂ ਦਾ ਦੱਸਿਆ ਹੋਇਆ ਆ। ਤੇ ਦੇਖੋ ਜੀ, ਵਿਸ਼ਾਲ ਦਾ ਸਰਫ ਤੁਹਾਨੂੰ ਮਿਲ ਜੂਗਾ 200 ਰੁਪਏ 'ਚ। ਇਹ ਦੇਖੋ, 200 ਰੁਪਏ ਲਿਖਿਆ ਇਹਦਾ ਵਿਸ਼ਾਲ ਦਾ ਸਰਫ ਦਾ, ਤੇ ਇਹ ਪ੍ਰਾਈਸ ਦੱਸਿਆ ਹੋਇਆ ਆ। ਮੋਰ ਲਾਈਟ ਐਕਸਟਰਾ ਪਾਊਡਰ, ਇਹ 280 ਰੁਪਏ ਲਿਖਿਆ ਹੋਇਆ। 4 ਕਿਲੋ ਦੇ ਪੈਕਟ ਮਿਲਦੇ ਆ 280 ਰੁਪਏ 'ਚ ਇਹ। ਤੇ ਉਹ ਸਾਹਮਣੇ ਹੈਗਾ ਆ, ਇਹ ਵੀ 4 ਕਿਲੋ ਦਾ ਆ, ਇਹ 200 ਰੁਪਏ ਦਾ, ਇਹ 280 ਦਾ ਆ। ਇਸ ਤਰ੍ਹਾਂ ਮਤਲਬ ਕਿ ਲੱਗੇ ਹੋਏ ਆ। ਤੇ ਇਹ ਫੈਨਾਂ ਦਾ ਵੀ ਤੁਹਾਨੂੰ ਮਿਲ ਜੂਗੇ, ਅਲਟਰਾ ਵਾਈਟ ਵੀ ਮਿਲ ਜੂਗਾ। ਤੇ ਜੇ ਅਲਟਰਾ ਵਾਈਟ ਲੈਣਾ ਤੁਹਾਨੂੰ 1 ਕਿਲੋ ਦਾ ਸਰਫ ਦਾ ਪੈਕਟ 55 ਰੁਪਏ 'ਚ ਮਿਲ ਜੂਗਾ। ਅਲਟਰਾ ਵਾਈਟ ਵਾ, ਦੇਖੋ ਜੀ। ਤੇ ਇਹ ਦੇਖੋ, ਅਲਟਰਾ ਵਾਈਟ ਵਾ, ਇਹ ਤੁਹਾਨੂੰ 55 ਰੁਪਏ 'ਚ ਮਿਲ ਜੂਗਾ। ਫੈਨਾ ਵੀ ਮਿਲ ਜੂਗੇ। ਤੇ ਮੋਰ ਲਾਈਟ ਵਾ ਸਰਫ, ਇਸ ਤਰ੍ਹਾਂ ਸਰਫ ਲੱਗੇ ਹੋਏ ਆ। 4 ਕਿਲੋ ਦਾ ਮੋਰ ਲਾਈਟ 280 ਰੁਪਏ 'ਚ, ਵਿਸ਼ਾਲ ਦਾ ਲੈਣਾ 200 ਰੁਪਏ 'ਚ, ਇੱਦਾਂ ਰੇਟ ਲਿਖੇ ਹੋਏ। ਰਾਧੇ ਆ ਕੰਪਨੀ ਦਾ ਤੇਲ ਵਾ, ਇਹ ਤੁਹਾਨੂੰ 635 ਰੁਪਏ ਦੀ ਮਿਲ ਜੂਗੀ। ਤੇ ਬਾਕੀ ਪੀਪੇ ਵੀ ਲਿਜਾ ਸਕਦੇ, ਪੀਪੇ ਵੀ ਲੱਗੇ ਹੋਏ ਆ। ਇਹ ਦੇਖੋ, ਪੀਪੇ ਵੀ ਲਿਜਾ ਸਕਦੇ, 2 ਲੀਟਰ ਦੀਆਂ ਬੋਤਲਾਂ ਤੁਹਾਨੂੰ ਮਿਲ ਜੂਗੀਆਂ। ਤੇ ਇਹ ਰਾਧੇ ਕੰਪਨੀ ਦੀਆਂ, ਤੇ ਜਿਹੜੀ ਆ ਵੱਡੀ ਆ, ਇਹ ਹੈਗੀ 635 ਰੁਪਏ 'ਚ। ਉਹਦਾ ਪ੍ਰਾਈਜ਼ ਇਹਦਾ ਲਿਖਿਆ ਹੋਇਆ ਆ। ਪ੍ਰਾਈਜ਼ ਕਿੱਥੇ ਲਿਖਿਆ ਸੀ?
ਪ੍ਰਾਈਸ ਕਿੱਥੇ ਲਿਖਿਆ? ਆ ਦੇਖੋ, ਉਹਦਾ ਪ੍ਰਾਈਸ ਜਿਹੜਾ ਲਿਖਿਆ ਆ 760 ਰੁਪਈਏ, MRP ਆ। ਤੇ ਇਹ ਦੇਖੋ, 760 ਰੁਪਏ ਲਿਖਿਆ ਆ ਤੇ 635 'ਚ ਬੋਤਲ ਪੈਂਦੀ ਆ ਜੀ। ਹੈਂਡ ਵਾਸ਼ ਵਾ ਤੇ ਹੈਂਡ ਵਾਸ਼ 68 ਰੁਪਏ ਦਾ ਹਨਾ, 68 ਰੁਪਏ ਆ ਨਾ, 68 ਰੁਪਏ ਦਾ, ਲੈਮਨ ਤੁਲਸੀ ਐਲੋਵੇਰਾ। ਤੇ ਇਹ ਦੇਖੋ, ਇਹ ਤੁਹਾਨੂੰ 68 ਰੁਪਏ ਚ ਮਿਲ ਜੂਗਾ ਜੀ।
105 ਰੁਪਏ।
ਤੇ
ਇੱਕ ਨਾਲ ਫਰੀ।
105 ਰੁਪਏ 'ਚ, ਇਹ 105 ਰੁਪਏ ਚ ਟੋਇਲਟ ਹੈ ਨਾ ਸਾਫ਼ ਕਰਨ ਵਾਲਾ 105 ਰੁਪਏ ਚ। ਇਹਦੇ ਨਾਲ ਤੁਹਾਨੂੰ ਮਿਲ ਜੂਗਾ 1 ਲੀਟਰ। ਆ ਦੇਖੋ।
135 ਰੁਪਏ 'ਚ।
135, ਹੈਨਕੋ ਮੈਟਿਕ, ਤੇ ਇਹ ਵੀ ਤੁਹਾਨੂੰ 135 ਰੁਪਏ 'ਚ ਮਿਲ ਜੂਗਾ ਜੀ। ਤੇ ਇੱਧਰ ਹੈਂਡ ਵਾਸ਼ ਮੈਡੀ ਮੈਕਸ ਹੈਂਡ ਵਾਸ਼ ਆ, ਇਹ ਤੁਹਾਨੂੰ 68 ਰੁਪਏ 'ਚ ਦੱਸ ਦਿੱਤਾ ਤੁਹਾਨੂੰ ਮਿਲ ਜੂਗਾ। ਇੱਧਰ ਤੁਸੀਂ ਸਰਫ ਐਕਸਲ ਦਾ ਲਿਕੁਇਡ ਲਿਜਾਂਦੇ ਆ, ਆਹ ਦੇਖੋ ਲਿਕੁਇਡ ਵਾ, ਸਰਫ ਐਕਸਲ ਦਾ ਲਿਕੁਇਡ ਲਿਜਾਂਦੇ ਆ, 540 ਚ ਵਾ, 4 ਲੀਟਰ ਵਾ, 540 ਲਿਖਿਆ ਹੈ, ਸਰਫ ਐਕਸਲ ਵਾ। ਤੇ ਰੇਟ ਉਹਦਾ ਲਿਖਿਆ 795 ਰੁਪਈਆ। ਦੇਖੋ ਜੀ, 795 ਰੁਪਈਏ ਲਿਖਿਆ ਹੋਇਆ ਰੇਟ, 795 ਰੁਪਈਏ ਇਹਦਾ ਰੇਟ ਵਾ ਤੇ ਉੱਦਾਂ ਇਹ ਲਾਇਆ 540 ਰੁਪਏ 'ਚ 4 ਲੀਟਰ ਦਾ। ਇੱਧਰ ਸਰਫ ਐਕਸਲ ਇਹ ਤੁਹਾਨੂੰ ਮਿਲ ਜੂਗੀਆਂ 1000 'ਚ ਨਾ, 1000,
1080 ਦਾ। 1080।
1080 'ਚ। ਇਹ ਵੀ ਤੁਹਾਨੂੰ 1080 'ਚ ਸਰਫ ਐਕਸਲ ਦੀਆਂ ਬਾਲਟੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੁਸੀਂ ਆਹ ਸਮਾਨ ਦੇਖੋ ਹਨਾ, ਇਹਨਾਂ ਸਾਰਾ ਕਿਚਨ ਦਾ ਸਮਾਨ ਭਰਿਆ ਹੋਇਆ ਆ ਤੇ ਇਹਨਾਂ ਨੂੰ ਸਸਤਾ ਲੱਗਾ ਹੋਊਗਾ ਤੇ ਤਾਂ ਹੀ ਇੰਨੀ ਭਰੀ ਹੋਈ ਆ। ਤੇ ਦੇਖ ਸਕਦੇ ਹੋ ਤੁਸੀਂ, ਲਓ ਜੀ, ਹਰ ਇੱਕ ਸਮਾਨ ਇਹਨਾਂ ਨੇ ਕਿਚਨ ਦਾ ਭਰਿਆ ਹੋਇਆ। ਜੇ ਇਹਨਾਂ ਨੂੰ ਸਸਤਾ ਲੱਗਦਾ ਆ ਤੇ ਤਾਂ ਹੀ ਇਹ ਲੈ ਕੇ ਚੱਲੇ ਆ। ਤੇ ਤੁਹਾਨੂੰ ਕੀ ਲੱਗਦਾ, ਸਸਤਾ ਲੱਗਦਾ ਸਮਾਨ ਇੰਨਾ ਭਰਿਆ ਆ ਟੋਕਰੀ?
ਹਾਂਜੀ।
ਹਾਂ ਹਨਾ, ਫਿਰ ਤੇ ਇੱਦਾਂ ਮੂਰਖ ਲੋਕ ਨਾ ਬਣਿਆ ਕਰੋ। ਕੋਈ ਸਸਤੀ ਚੀਜ਼ ਹੁੰਦੀ ਹੈ ਤਾਂ ਤਾਂ ਹੀ ਆ, ਵਧੀਆ ਹੋਊਗੀ ਤਾਂ ਹੀ ਕੋਈ ਲੈ ਜਾਂਦਾ ਆ। ਤੇ ਬਾਕੀ ਇੱਧਰ ਤੁਹਾਨੂੰ ਚਨਿਆਂ ਦੀ ਦਾਲ ਵੀ ਇਸ ਤਰ੍ਹਾਂ ਪੈਕਟ ਮਿਲ ਜੂਗੇ, ਚਨਿਆਂ ਦੀ ਦਾਲ ਦੇ ਪੈਕਟ ਮਿਲ ਜੂਗੇ ਨਾ। ਤੇ ਚਾਵਲ ਮਿਲ ਜੂਗੇ 2 ਕਿੱਲੋ ਦੇ ਤਾਂ ਬਣੇ ਹੋਏ ਪੈਕਟ। ਤੇ ਮੂੰਗੀ ਦਾਲ ਹੈ ਨਾ, ਮੂੰਗੀ ਸਾਬਤ ਮੂੰਗੀ, ਇਹ ਮਾਂਹ ਧੋਤੇ, ਤੇ ਜੇ ਆਹ 40 ਅੱਧਾ ਕਿੱਲੋ ਆ ਤੇ ਹਰ ਇੱਕ ਤੁਹਾਨੂੰ ਦਾਲ ਮਿਲ ਜੂਗੀ। ਚੀਨੀ ਤੁਹਾਨੂੰ 2 ਕਿੱਲੋ 92 ਰੁਪਏ ਦੀ ਮਿਲ ਜੂਗੀ। ਇੱਦਾਂ ਹੀ ਚਨੇ ਮਿਲ ਜੂਗੇ, ਵਾਈਟ ਚਨੇ ਮਿਲ ਜੂਗੇ 90 ਦੇ ਨਾ। ਰਾਜਮਾਂਹ ਤੁਹਾਨੂੰ ਮਿਲ ਜੂਗੇ ਤੇ ਰਾਜਮਾਂਹ ਤੁਹਾਨੂੰ ਕਿੱਲੋ, ਇਹ ਸਾਰੀ ਪੈਕਿੰਗ ਜਿਹੜੀ ਆ ਕਿੱਲੋ ਕਿੱਲੋ ਦੀ ਆ। ਤੇ ਇਹਦੇ ਰੇਟ ਵੀ ਤੁਹਾਨੂੰ ਦੱਸ ਦਿੰਦੇ, ਜਿੱਦਾਂ ਵਾਈਟ ਚਨੇ 90 ਰੁਪਏ ਦੇ, ਰਾਜਮਾਂਹ ਤੁਹਾਨੂੰ 120 ਰੁਪਏ ਦੇ ਮਿਲ ਜੂਗੇ। ਇੱਦਾਂ ਹੀ ਮਸਰਾਂ ਦਾਲ 120 ਰੁਪਏ ਮਿਲ ਜੂਗੀ। ਇੱਦਾਂ ਹੀ ਤੁਹਾਨੂੰ ਮੂੰਗੀ ਸਾਬਤ ਮੂੰਗੀ 116 ਰੁਪਏ ਮਿਲ ਜੂਗੀ। ਤੇ ਮਾਂਹ ਸਾਬਤ ਤੁਹਾਨੂੰ ਮਿਲ ਜੂਗੇ 104, 120 ਰੁਪਏ ਹਰਹਰ ਦੀ ਦਾਲ। ਤੇ ਮਾਹਾਂ ਦੀ ਦਾਲ ਤੁਹਾਨੂੰ 106 ਰੁਪਏ ਮਿਲ ਜੂਗੀ। ਤੇ ਇਸ ਤਰ੍ਹਾਂ ਇੱਦਾਂ ਪ੍ਰਾਈਸ ਲੱਗੇ ਹੋਏ ਆ। ਤੇ ਇੱਦਾਂ ਤੁਹਾਨੂੰ ਰੋਂਗੀ ਮਿਲ ਜੂਗੀ 100 ਰੁਪਏ ਦੀ ਕਿੱਲੋ।
ਕਿਲੋ ਦੀ ਪੈਕਿੰਗ, ਇਹ ਕਿਲੋ ਕਿਲੋ ਦੀ ਪੈਕਿੰਗ ਆ, ਇਹ 100 ਰੁਪਏ ਆ। ਮੋਠ, ਮੋਠ ਵੀ ਤੁਹਾਨੂੰ ਮਿਲ ਜੂਗੇ 80 ਰੁਪਏ ਕਿਲੋ। ਤੇ ਚਨੇ ਦਾਲ ਦਾ ਕੀ ਹੈ ਪ੍ਰਾਈਸ? 80 ਰੁਪਏ ਕਿਲੋ ਚਨੇ ਦਾਲ। ਚਨੇ ਦਾਲ ਵੀ ਤੁਹਾਨੂੰ 80 ਰੁਪਏ ਕਿਲੋ ਮਿਲ ਜੂਗੀ।
ਕਿਲੋ ਦੀ ਹੈ, 40 ਰੁਪਏ ਦੀ।
ਅੱਛਾ, ਤੇ ਇਹ ਦੇਖੋ, ਇਹ ਪ੍ਰਾਈਸ ਕੁੜੀ ਲਾ ਰਹੀ ਹੈ ਨਾਲ ਨਾਲ।
ਇਹ ਭਾਜੀ 20 ਰੁਪਏ ਦੀ।
ਤੇ ਵਿਨੇਗਰ ਲਿਜਾਣਾ, ਵਿਨੇਗਰ ਵੀ ਤੁਹਾਨੂੰ ਮਿਲ ਜੂਗਾ। ਘਰ ਦੀ ਜ਼ਰੂਰਤ ਵਾਲਾ ਹਰ ਇੱਕ ਸਮਾਨ ਤੁਹਾਨੂੰ ਮਿਲ ਜੂਗਾ। ਇਹ ਦੇਖੋ, ਪ੍ਰਾਈਸ ਲਿਖ ਰਹੀ ਹੈ। ਕਿੱਥੇ ਲਿਖਾਂ, ਇੱਥੇ?
ਮੇਰਾ ਵੀ ਸਬਸਕ੍ਰਾਈਬ ਕਰ ਲੈਣਾ ਫਿਰ ਤੁਸੀਂ।
ਮੈਂ ਸਬਸਕ੍ਰਾਈਬ ਕਰਨਾ ਤੁਹਾਨੂੰ?
ਮੈਂ ਤੁਹਾਨੂੰ ਸਬਸਕ੍ਰਾਈਬ ਕਰਨਾ, ਤੁਸੀਂ ਮੈਨੂੰ ਕੀ ਆ?
ਹਾਂ, ਫਿਰ ਕਾਹਤੇ ਲਿਖੂੰਗੀ? REEHAL Manjit, MANJIT। ਤੂੰ ਗੱਲ ਕਰ, ਤੇਰੀ ਵੀਡੀਓ ਬਣਾ ਦਿੰਦੀ ਆ, ਦੇਖੀ ਫਿਰ। ਹੈਂ?
ਤੇ ਕਿਸੇ ਦਿਨ ਉਦੋਂ ਤਿਆਰ ਹੋ ਕੇ ਆਵਾਂਗੇ।
ਅੱਛਾ।
ਕਿਲੋ ਦੀ ਪੈਕਿੰਗ।
ਹਰਹਰ ਦੀ ਵੀ ਦਾਲ ਤੁਹਾਨੂੰ 120 ਰੁਪਏ ਮਿਲ ਜੂਗੀ। ਤੇ ਇੱਧਰ ਧੋਤੀ ਮਾਹਾਂ ਦੀ ਦਾਲ ਤੁਹਾਨੂੰ 110 ਰੁਪਏ ਮਿਲ ਜੂਗੀ। ਤੇ ਜਿਹੜੇ ਬਰਾਊਨ ਚਾਵਲ ਖਾਣ ਦੇ ਸ਼ੌਕੀਨ ਆ, ਤੇ 2-2 ਕਿਲੋ ਦੀਆਂ ਪੈਕਿੰਗਾਂ ਇਹਨਾਂ ਨੇ ਕੀਤੀਆਂ ਹੋਈਆਂ ਆ, ਰੇਟ ਉੱਤੇ ਲਿਖੇ ਹੋਏ ਆ। ਕੋਈ ਇੱਦਾਂ ਤੁਹਾਨੂੰ ਦਿੱਕਤ ਨਹੀਂ ਕਿ ਹਾਂ ਵੀ ਪਤਾ ਨਾ ਲੱਗੇ ਸਮਾਨ ਦਾ। ਬਰਾਊਨ ਚੌਲ ਜਿਹੜੇ ਖਾਂਦੇ ਆ, 2-2 ਕਿਲੋ ਦੀਆਂ ਪੈਕਿੰਗ ਰੇਟ ਲਿਖੇ ਹੋਏ ਆ, 100 ਰੁਪਏ ਬਰਾਊਨ ਚਾਵਲ ਮਿਲ ਜਾਂਦੇ ਆ। ਤੇ ਆਹ ਕਣੀ ਕਿੰਨੇ ਦੀ ਮਿਲ ਜਾਂਦੀ? ਤੇ ਆਹ ਕਣੀ 2 ਕਿਲੋ ਜਿਹੜੀ ਹੈ 64 ਰੁਪਏ 'ਚ ਵਾ। ਕਣੀ ਜਿਹੜੀ ਆ 2 ਕਿਲੋ ਦੀ 64 ਰੁਪਏ 'ਚ ਮਿਲ ਜੂਗੀ। ਤੇ ਹਰ ਕੋਈ ਪ੍ਰਾਈਸ ਲਿਖਿਆ ਹੋਇਆ, ਇੱਦਾਂ ਦਿੱਕਤ ਨਹੀਂ ਹੈਗੀ ਕਿ ਸਾਨੂੰ ਪਤਾ ਨਾ ਲੱਗੇ ਪ੍ਰਾਈਸ ਦਾ। ਪ੍ਰਾਈਸ ਹਰ ਇੱਕ ਚੀਜ਼ ਤੇ ਲਿਖੇ ਹੋਏ ਆ, ਬਰਾਊਨ ਚਾਵਲ ਕੀ ਦਾਲਾਂ ਦੇ ਸਭ ਰੇਟ ਲਿਖੇ ਹੋਏ ਆ ਜੀ। ਬੇਸਣ ਵੀ ਤੁਹਾਨੂੰ 80 ਰੁਪਏ ਕਿਲੋ, ਚਨਾ ਦਾਲ ਬੇਸਣ ਪਿਓਰ ਲਿਖਿਆ ਹੋਇਆ। ਦੇਖੋ, ਬੇਸਣ ਵੀ ਤੁਹਾਨੂੰ 80 ਰੁਪਏ ਕਿਲੋ ਮਿਲ ਜੂਗਾ। ਤੇ ਅੱਧਾ ਕਿਲੋ ਦੀ ਪੈਕਿੰਗ ਹੈਗੀ 40 ਰੁਪਏ ਦੀ। ਤੇ ਇੱਧਰ ਤੁਹਾਨੂੰ ਮਕਰੋਨੀ ਹਨਾ, ਪਾਸਤਾ, ਇਹ ਵੀ ਚੀਜ਼ਾਂ ਮਿਲ ਜੂਗੀਆਂ। ਤੇ ਇੱਧਰ ਕੜਕ ਚਾਏ, ਕੜਕ ਚਾਏ ਦਾ ਕਿਆ ਰੇਟ ਹੈ ਇਹਦੇ? ਤੇ ਲਓ ਜੀ, ਇਹ ਹੈਗੀ ਆ ਰੇਟ 320 ਰੁਪਏ।
220 ਦੀ ਆ।
320 ਰੁਪਏ ਰੇਟ ਵਾ। ਕੜਕ ਚਾਹ ਪੱਤੀ ਆ ਤੇ 220 ਰੇਟ ਵਾ, 320 ਰੁਪਏ ਫਿਕਸ ਰੇਟ ਵਾ ਤੇ 220 ਰੁਪਏ ਦੀ ਤੁਹਾਨੂੰ ਮਿਲ ਜੂਗੀ ਜੀ ਇਹ ਕੜਕ ਚਾਹ ਪੱਤੀ। ਤੇ 220 ਰੁਪਏ ਦੀ। ਇੱਧਰ ਬੜੀਆਂ, ਪਾਪੜ ਤੁਸੀਂ ਲਿਜਾ ਸਕਦੇ ਹੋ।
ਤੇ ਛੋਟੀਆਂ ਚਾਹ ਪੱਤੀਆਂ ਵੀ ਤੁਹਾਨੂੰ ਮਿਲ ਜੂਗੀਆਂ। ਦੇਖੋ, ਛੋਟੀਆਂ ਵੀ ਚਾਹ ਪੱਤੀ ਮਿਲ ਜੂਗੀ, ਬੜੀਆਂ ਮਿਲ ਜੂਗੀਆਂ, ਪਾਪੜ ਮਿਲ ਜੂਗੇ, ਸੋਇਆਬੀਨ ਦੀਆਂ ਮਿਲ ਜੂ। ਇੱਧਰ ਵਿਨੇਗਰ ਲਿਜਾਣਾ ਤੇ ਵਿਨੇਗਰ ਤੁਹਾਨੂੰ 20 ਰੁਪਏ 'ਚ। ਤੇ ਇੱਧਰ ਚਿੱਲੀ ਸੌਸ ਵੀ ਮਿਲ ਜੂਗਾ, ਸੋਇਆ ਸੌਸ ਵੀ ਮਿਲ ਜੂਗਾ। ਇੱਧਰ ਵੀ ਚਿੱਲੀ ਸੌਸ ਲੱਗਾ ਹੋਇਆ ਆ। ਤੇ ਤੁਸੀਂ ਹਰ ਇੱਕ ਵੈਰਾਈਟੀ ਮਿਲ ਜਾਂਦੀ ਹੈ। 20, 30 ਰੁਪਏ, 40 ਰੁਪਏ ਇਹੋ ਹੀ ਪ੍ਰਾਈਸ ਵਾ। ਤੇ ਉੱਪਰ ਤੇ ਪ੍ਰਾਈਸ ਵਾ ਕਾਫੀ ਲਿਖਿਆ ਹੁੰਦਾ ਆ, ਤੇ ਪਰ ਇਹਦਾ ਪ੍ਰਾਈਸ 20, 30, 40 ਇਸ ਤਰ੍ਹਾਂ ਆ। ਜਿੱਦਾਂ ਵਿਨੇਗਰ ਦਾ 20 ਰੇਟ। ਤੇ ਇੱਦਾਂ ਤੁਸੀਂ ਸੋਇਆ ਸੌਸ ਵੀ ਲਿਜਾ ਸਕਦੇ ਆ ਨਾ, ਚਿੱਲੀ ਸੌਸ ਵੀ ਲਿਜਾ ਸਕਦੇ ਆ, ਟੋਮੈਟੋ ਸੌਸ ਵੀ ਲਿਜਾ ਸਕਦੇ ਆ। ਚਿੱਲੀ ਸੌਸ, ਹਰੀ ਚਿੱਲੀ ਸੌਸ ਵੀ ਮਿਲ ਜੂਗੀ ਤੇ ਗ੍ਰੀਨ ਚਿੱਲੀ ਸੌਸ ਵੀ ਮਿਲ ਜੂਗੀ ਤੁਹਾਨੂੰ। ਤੁਸੀਂ ਸਾਬਣ ਲੈਣਾ ਹੈ ਤਾਂ ਸਾਬਣ ਵੀ ਤੁਹਾਨੂੰ ਜਿਹੜਾ ਮਰਜ਼ੀ ਲੈ ਜਾਓ, ਚਾਹੇ ਨਿੰਬੂ ਵਾਲਾ ਲੈ ਜਾਓ, ਚਾਹੇ ਤੁਸੀਂ ਬਦਾਮਾਂ ਵਾਲਾ ਲੈ ਜਾਓ, ਹੈ ਨਾ। ਤੇ ਵੈਰਾਈਟੀ ਹਰ ਕੋਲ ਲੱਗੀ ਹੋਈ ਆ। ਤੇ ਸਿਰਫ ਇਹ ਹੋਏਗਾ 75 ਰੁਪਏ 'ਚ। ਤੇ 75 ਰੁਪਏ 'ਚ ਤੁਹਾਨੂੰ ਪੰਜ ਚਾਕੀਆਂ, ਇਹ ਦੇਖੋ, ਪੰਜ ਚਾਕੀਆਂ ਤੁਹਾਨੂੰ ਮਿਲਦੀਆਂ 75 ਰੁਪਏ 'ਚ। ਇਹ ਦੇਖੋ, ਤੁਹਾਨੂੰ ਪੰਜ ਚਾਕੀਆਂ, 1, 2, 3, 4, 5 ਨਾ, ਪੰਜ ਚਾਕੀਆਂ ਤੁਹਾਨੂੰ 75 ਰੁਪਏ 'ਚ ਮਿਲ ਜਾਂਦੀਆਂ। ਕੋਈ ਵੀ ਸਾਬਣ ਲੈ ਜਾਓ, ਪੰਜ ਪੰਜ ਦੀਆਂ ਨਾ ਪੈਕਿੰਗ ਆ ਤੇ ਤੁਹਾਨੂੰ 75 ਰੁਪਏ 'ਚ ਮਿਲ ਜੂਗੀਆਂ ਜੀ। ਲਓ ਜੀ, ਤੇ ਇਹ ਆ ਤੁਹਾਨੂੰ ਦਿਖਾ ਦਿੱਤਾ 75 ਰੁਪਏ 'ਚ। ਉਹਦਾ ਉੱਪਰ ਰੇਟ ਤੇ ਜ਼ਿਆਦਾ ਆ, ਪਰ ਇਹ 75 ਰੁਪਏ 'ਚ ਆ ਜੀ। ਤੇ ਸਾਬਣ ਕੀ ਦੇਖੋ ਜੀ, ਜਿਹੜੇ ਸਮਾਨ ਲੈ ਜਾਂਦੇ, ਟਰਾਲੀਆਂ ਭਰ ਭਰ ਕੇ ਲੈ ਜਾਂਦੇ ਆ। ਦੇਖ ਸਕਦੇ ਤੁਸੀਂ, ਵੱਡੀਆਂ ਟਰਾਲੀਆਂ ਲੱਗੀਆਂ ਹੋਈਆਂ। ਤੇ ਨੈਗੇਟਿਵ ਵਿਚਾਰ ਕਰਨ, ਨੈਗੇਟਿਵ ਜਿਹੜੇ ਆ ਕਮੈਂਟ ਕਰਨ ਵਾਲੇ, ਉਹਨਾਂ ਨੂੰ ਦਿਖਾਉਂਦੇ ਪਏ ਆ ਕਿ ਦੇਖੋ ਜੀ, ਅਕਸਰ ਰਸ਼ ਹੈਗਾ ਆ ਤਾਂ ਹੀ ਦੁਨੀਆ ਲੈਣ ਆਉਂਦੀ ਆ। ਵਧੀਆ ਲੱਗਦਾ, ਦੁਨੀਆ ਲੈਣ ਆਉਂਦੀ ਆ ਜੀ। ਇੱਧਰ ਦੇਖੋ ਤਾਂ, ਜੇ ਇਹਨਾਂ ਨੂੰ ਵਧੀਆ ਚੀਜ਼ ਲੱਗਦੀ, ਦੇਖੋ ਬੇਸਣ ਦੇ ਪੈਕਟ ਲੈ ਜਾ ਰਹੇ ਆ, ਵਧੀਆ ਲੱਗਦੇ ਆ ਤਾਂ ਹੀ ਲੈ ਕੇ ਜਾ ਰਹੇ ਆ। ਡਾਈਪਰ ਵੀ ਤੁਹਾਨੂੰ ਇੱਥੇ ਹੀ ਮਿਲ ਜੂਗੇ। ਮਤਲਬ ਕਿ ਹੁਣ ਡਾਈਪਰ ਕਰਿਆਨਾ ਸਟੋਰ ਤੇ ਜਿੱਥੇ ਕਰਿਆਨੇ ਦਾ ਸਮਾਨ ਮਿਲਦਾ, ਉੱਥੇ ਡਾਈਪਰ ਵੀ ਮਿਲ ਜੂਗੇ ਤੇ ਲਿਜਾ ਸਕਦੇ ਆ। ਡਾਈਪਰ ਵਾਲੀ ਵੀਡੀਓ ਜਿਹਨੇ ਦੇਖਣੀ ਹੋਵੇ ਤੇ ਪਿੱਛੇ ਸਾਡੀ ਵੀਡੀਓ ਪਾਈ ਹੋਈ ਹੈ ਡਾਈਪਰਾਂ ਦੀ, ਉਹ ਦੇਖ ਸਕਦੇ ਆ। ਤੇ ਡਾਈਪਰ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਡਾਈਪਰ ਮਿਲ ਜੂਗੇ, ਐਂਗਲ ਵਾਲਾ, ਲਿਟਲ ਐਂਗਲ, ਕਈ ਕੰਪਨੀਆਂ ਆ, ਪੈਂਪਰਸ ਦਾ ਆ ਨਾ, ਲਿਟਲ ਐਂਗਲ ਦੀ ਆ, ਤੇ ਤੁਸੀਂ ਲਿਜਾ ਸਕਦੇ ਆ। ਇੱਧਰ ਜਿਹੜੇ ਬਿਸਕੁਟ ਲੱਗੇ ਆ, ਬਿਸਕੁਟ ਵੀ ਤੁਹਾਨੂੰ 38 38 ਰੁਪਏ 'ਚ ਬਿਸਕੁਟ ਮਿਲ ਜੂਗੇ। ਤੇ 38 38 ਰੇਟ ਵਾ ਇਹਨਾਂ ਦਾ ਬਿਸਕੁਟਾਂ ਦਾ। ਤੇ ਬਾਕੀ ਤੁਹਾਨੂੰ ਸਾਰੇ ਰੇਟ ਦੱਸ ਦਿੱਤੇ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਈਓ। ਵੀ 25 ਰੁਪਏ ਤੁਹਾਨੂੰ ਮਿਲ ਜੂਗੀ। ਜੇ ਆ ਤਲਣ ਵਾਲੇ ਲੈ ਕੇ ਜਾਣੇ, ਇਹ ਵੀ 25 ਰੁਪਏ ਪੈਕਟ ਮਿਲਦੇ ਆ, ਤੁਹਾਨੂੰ ਦਿਖਾ ਵੀ ਦਿੰਦੇ ਆ। ਆਹ ਦੇਖੋ, ਤੇ ਮਕਰੋਨੀ, ਚਾਹੇ ਤੁਸੀਂ ਪਾਸਤਾ ਲੈ ਜਾਓ, ਹਨਾ, ਤੇ ਪਾਸਤਾ ਲੈ ਜਾਓ, ਇਹ 25 ਰੁਪਏ ਦੇ ਪੈਕਟ। ਤੇ ਇੱਧਰ ਵੀ ਉੱਪਰ ਵੀ ਲੱਗਾ ਹੋਇਆ ਆ। ਜੀਰਾ ਆ ਤੁਹਾਨੂੰ, ਜੀਰਾ ਵੀ ਤੁਹਾਨੂੰ 50 ਰੁਪਏ, 60 ਰੁਪਏ 'ਚ ਮਿਲ ਜੂਗਾ। ਇੱਧਰ ਸੌਂਫ ਲੱਗੀ ਹੋਈ ਹੈ।
100, 150 ਰੁਪਏ ਚ ਵਾ।
150 ਦਾ ਆ, ਦੇਖ ਸਕਦੇ ਜੀਰਾ। ਕਿੰਨੇ ਦੀ ਪੈਕਿੰਗ ਆ? ਕਿੰਨੇ ਦੀ ਪੈਕਿੰਗ ਆ?
40 ਦੀ ਹੈ।
ਪੈਕਿੰਗ ਕਿੰਨੇ ਦੀ ਹੈ?
ਅੱਧਾ ਕਿਲੋ ਦੀ ਹੋਣੀ ਹੈ।
ਹਾਂ, ਤੇ ਇਹ 150 ਨੂੰ ਆ। ਇੱਧਰ ਸੌਂਫ ਤੁਹਾਨੂੰ ਮਿਲ ਜੂਗੀ, ਵੱਡੀਆਂ ਪੈਕਿੰਗਾਂ ਮਿਲ ਜੂਗੀ। ਇੱਧਰ ਮੇਥੇ ਪੈਕਿੰਗਾਂ ਮਿਲ ਜੂਗੀਆਂ। ਇੱਧਰ ਸੌਂਫ ਤੁਹਾਨੂੰ ਮਿਲ ਜੂਗੀ, ਇਹ ਧਨੀਆ ਮਿਲ ਜੂਗਾ, ਹਨਾ। ਤੇ ਇੱਧਰ ਆਹ ਤਲਣ ਵਾਲਾ ਵੀ ਹੈਗਾ ਸਮਾਨ, ਇਹ ਵੀ ਮਿਲ ਜੂਗਾ ਤੁਹਾਨੂੰ, ਬਹੁਤ ਸਸਤਾ ਹੈ, 25-25 ਰੁਪਏ 'ਚ। ਇੱਧਰ ਜੀਰਾ ਧਨੀਆ ਲੱਗਾ ਹੋਇਆ, ਤੁਸੀਂ ਆਪਣਾ ਘਰ ਜਾ ਕੇ ਮਸਾਲਾ ਬਣਾ ਸਕਦੇ। ਇੱਧਰ ਸੌਂਫ ਲੱਗੀ ਹੋਈ ਆ। ਇੱਧਰ ਬੜੀਆਂ, ਇਹ ਪੈਕਟ ਕਿੰਨੇ ਦਾ ਬੜੀਆਂ ਦਾ? 25 ਰੁਪਏ ਦਾ ਬੜੀਆਂ ਦਾ ਪੈਕਟ ਵਾ। ਤੇ ਇਹ ਦੇਖੋ ਜੀ, ਐਡਾ ਤੁਹਾਨੂੰ ਪੈਕਟ ਮਿਲ ਜੂਗਾ 25 ਰੁਪਏ 'ਚ। ਪਾਪੜ ਲੈਣੇ, ਅੰਬਰਸਰੀਆ ਪਾਪੜ ਲੈਣੇ ਤਾਂ ਤੁਹਾਨੂੰ 60 ਰੁਪਏ 'ਚ ਮਿਲ ਜੂਗੇ ਜੀ। ਤੇ ਬੜੀਆਂ ਵੀ ਮਿਲ ਜੂਗੇ। ਹਰ ਇੱਕ ਸਮਾਨ ਤੁਹਾਨੂੰ ਘਰ ਦੀ ਜ਼ਰੂਰਤ ਵਾਲਾ ਹਰ ਇੱਕ ਸਮਾਨ ਮਿਲ ਸਕਦਾ। ਦੇਖੋ ਜੀ, ਬਾਕੀ ਤੁਹਾਨੂੰ ਰਸ਼ ਵੀ ਦਿਖਾਤਾ ਆ। ਤੇ
ਬਾਅਦ 'ਚ ਮੈਨੂੰ ਨਹੀਂ ਪਸੰਦ ਆਏ, ਤੁਸੀਂ ਉਹ ਲੈਣੇ ਤੇ ਮੈਂ ਉਹ ਲਿਆ ਦਿੰਦੀ ਆ।
ਨੇ ਅਚਾਰ ਲੈਣਾ ਹੋਵੇ ਤਾਂ ਵੱਡੀ ਪੈਕਿੰਗ 'ਚ ਵੀ ਅਚਾਰ ਹੈਗੇ ਆ। ਦੇਖੋ ਜੀ, ਵੱਡੀ ਪੈਕਿੰਗ ਵੀ ਅਚਾਰਾਂ ਦੀ ਹੈਗੀ, ਛੋਟੀ ਪੈਕਿੰਗ ਵੀ ਅਚਾਰ ਦੀ ਹੈਗੀ ਆ। ਤੇ ਕੱਪੜੇ ਧੋਣ ਵਾਲਾ ਵੀ ਅਲਟਰਾ ਵਾਈਟ, ਸਾਨੂੰ ਕੱਪੜੇ ਧੋਣ ਵਾਲਾ ਵੀ ਸਾਬਣ ਮਿਲ ਜੂਗਾ। ਇਹ ਦੇਖੋ ਲੱਗਾ ਹੋਇਆ ਆ। ਦੀਆਂ ਕੈਮਲ ਲਿਖਿਆ ਹੈ ਆਟਾ, ਪ੍ਰੀਮੀਅਮ ਆਟਾ। ਤੇ ਤੁਹਾਨੂੰ ਆਟੇ ਦੀਆਂ ਥੈਲੀਆਂ ਵੀ ਮਿਲ ਜੂਗੀਆਂ। ਤੇ ਜੇ ਆਟੇ ਦੀਆਂ ਥੈਲੀਆਂ ਜਿਹਨੇ ਲੈ ਜਾਣੀਆਂ, ਆਟੇ ਦੀਆਂ ਥੈਲੀਆਂ ਮਿਲ ਜੂਗੀਆਂ।